Great Punjab TV ਦੇਖ ਰਹੇ ਹੋ। ਇਸ ਵਕਤ ਲੁਧਿਆਣੇ ਦੇ ਵਿੱਚ ਮੌਜੂਦ ਆ। ਦੱਸ ਦਈਏ ਕਿ ਗਿੱਲ ਰੋਡ ਦੇ ਨਾਲ ਲੱਗਦਾ ਇੱਕ ਲਾਲ ਕੋਠੀ ਇਲਾਕਾ ਵਾ, ਜਿੱਥੇ ਕਿ ਜੋ ਸ਼ਿਕਾਇਤ ਅਕਸਰ ਮਿਲਦੀ ਸੀ ਕਿ ਇੱਥੇ ਨਸ਼ਾ ਵੇਚਿਆ ਜਾ ਰਿਹਾ ਵਾ। ਅੱਜ ਪੁਲਿਸ ਦੇ ਵੱਲੋਂ ਇੱਥੇ ਸਰਚ ਅਭਿਆਨ ਹੈ ਜੋ ਕਿ ਕੀਤਾ ਗਿਆ ਵਾ। ਸਰਚ ਜੋ ਪੁਲਿਸ ਪਾਰਟੀ ਹੈ ਜੋ ਭਾਰੀ ਗਿਣਤੀ ਦੇ ਵਿੱਚ ਇੱਥੇ ਪਹੁੰਚੀ ਹੈ। ਲੋਕਾਂ ਦੇ ਘਰਾਂ ਦੇ ਵਿੱਚ ਤਲਾਸ਼ੀਆਂ ਲਿੱਤੀਆਂ ਗਈਆਂ ਨੇ। ਲੋਕਾਂ ਦੇ ਜੋ ਇਸ ਵਕਤ ਕਹਿ ਸਕਦੇ ਹਾਂ ਕਿ ਘਰਾਂ ਦੇ ਵਿੱਚ ਨਸ਼ਾ ਵੇਚਣ ਦੀ ਜੋ ਸ਼ਿਕਾਇਤ ਇੱਥੇ ਮਿਲ ਰਹੀ ਸੀ, ਆਮ ਲੋਕ ਹੈ ਜੋ ਇਸ ਵਕਤ ਸਾਹਮਣੇ ਆਏ ਨੇ। ਆਮ ਲੋਕਾਂ ਦੇ ਵੱਲੋਂ ਜੋ ਇਹ ਗੱਲ ਹੈ ਕੀਤੀ ਗਈ ਹੈ। ਸੋ ਇਸ ਵਕਤ ਪੁਲਿਸ ਦੇ ਵੱਲੋਂ ਹੁਣ ਰੇਡ ਕੀਤੀ ਜਾਵੇਗੀ, ਚੈਕਿੰਗ ਕੀਤੀ ਜਾਵੇਗੀ। ਪੁਲਿਸ ਦੇ ਵੱਲੋਂ ਇਹ ਸਾਰੀ ਜਾਂਚ ਕੀਤੀ ਜਾਵੇਗੀ ਕਿ ਇਸ ਮੁਹੱਲੇ ਦੇ ਵਿੱਚ ਕਿਹੜੇ-ਕਿਹੜੇ ਲੋਕ ਨੇ ਜਿਹੜੇ ਨਸ਼ਾ ਵੇਚ ਰਹੇ। ਉਹਨਾਂ ਦੇ ਘਰਾਂ ਦੇ ਵਿੱਚ ਰੈਂਡਮਲੀ ਜਾਇਆ ਜਾਵੇਗਾ, ਹਰ ਇੱਕ ਵਿਅਕਤੀ ਨੂੰ ਚੈੱਕ ਕੀਤਾ ਜਾਵੇਗਾ, ਆਂਦੇ ਜਾਂਦੇ ਹੋਏ ਲੋਕਾਂ ਨੂੰ ਹੈ ਜੋ ਕਿ ਚੈੱਕ ਵੀ ਇੱਥੇ ਕੀਤਾ ਜਾਵੇਗਾ। ਸੋ ਤਸਵੀਰਾਂ ਅਗਲੀਆਂ ਸਾਂਝੀਆਂ ਕਰਦੇ ਹਾਂ ਲੋਕਾਂ ਦੇ ਨਾਲ ਜੋ ਕਿ ਇਸ ਵਕਤ ਜੋ ਗੱਲਬਾਤ ਹੈ ਪੁਲਿਸ ਕਰ ਰਹੀ ਹੈ ਔਰ ਲੋਕਾਂ ਦੇ ਨਾਲ ਜੋ ਕਿ ਚੈਕਿੰਗ ਇਸ ਵਕਤ ਕੀਤੀ ਜਾ ਰਹੀ ਹੈ।
ਐਂਡ ਅਸੀਂ ਉਹ ਏਰੀਆ ਆਇਡੈਂਟੀਫਾਈ ਕੀਤਾ ਹੈ ਜਿੱਥੇ ਇਹੋ ਜਿਹੇ ਕੰਮ ਹੁੰਦੇ ਨੇ, ਐਂਡ ਅਸੀਂ ਹਜੇ ਤੱਕ ਤਕਰੀਬਨ 25 ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈਗਾ, ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕੋਈ ਤੁਸੀਂ ਉਹ ਕਿਹਾ ਵੀ ਜਿਹੜੇ ਲੋਕੀ ਸ਼ਿਕਾਇਤ ਤੁਹਾਨੂੰ ਕੀਤੀ ਗਈ ਸੀ ਕਿ ਕਾਰਵਾਈ ਕਰਾਂਗੇ, ਸਖਤ ਸਖਤ ਕਰਾਂਗੇ।
ਬਿਲਕੁਲ, ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਹੈ, ਲੋਕੀ ਸਾਡੇ ਨਾਲ ਕੋਆਪਰੇਟ ਕਰ ਰਹੇ ਹੈ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਲੋਕੀ ਸਮਝ ਗਏ ਹੈ ਕਿ ਬਈ ਇਹ ਚੀਜ਼ ਨੂੰ ਖਤਮ ਕਰਨਾ ਹੈ, ਐਂਡ ਉਹਨਾਂ ਦੇ ਕੋਆਪਰੇਸ਼ਨ ਦੇ ਨਾਲ ਸਾਨੂੰ ਬਹੁਤ ਰੀਅਲ ਟਾਈਮ ਇਨਫੋਰਮੇਸ਼ਨ ਮਿਲ ਰਹੀ ਹੈ ਔਰ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈ ਰਹੇ ਹਾਂ ਜਿਹੜੇ ਬੰਦੇ ਇਸ ਕੰਮ 'ਚ ਇਨਵੋਲਵਡ ਹੈਗੇ ਆ।
ਸਰ, ਕਿਹੜੇ ਤਰ੍ਹਾਂ ਦਾ ਨਸ਼ਾ ਜਿਹੜਾ ਵਾ ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਤੁਹਾਨੂੰ ਲੱਗ ਰਿਹਾ?
ਇੱਥੇ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਕਿ ਜਿੱਥੇ ਨਸ਼ੀਲੀ ਗੋਲੀਆਂ ਜਾਂ ਸਾਰੇ ਟਾਈਪ ਦਾ ਜਿਹੜੇ ਵੀ, ਬਟ ਕੁਛ ਇੱਕ ਘਰ ਹੈਗੇ ਆ, ਬਾਕੀ ਏਰੀਆ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ, ਉਹ ਅਸੀਂ ਸਾਰੇ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ।
ਕਿੰਨੇ ਕੁ ਰਾਉਂਡ ਸਰ ਤੁਸੀਂ ਕਰ ਲਏ ਆ?
ਤਕਰੀਬਨ 25 ਬੰਦੇ ਅਸੀਂ ਹਜੇ ਤੱਕ।
ਸਰ, ਰਿਕਵਰੀ ਦਾ ਕੁਝ ਚਾਂਸ ਹੈ?
ਕਿਹੜੇ ਏਰੀਆਜ਼ ਕਵਰ ਕੀਤੇ ਨੇ?
ਨਹੀਂ, ਏਰੀਆ ਸਾਹਨੇਵਾਲ ਏਰੀਆ ਅਸੀਂ ਕਵਰ ਕੀਤਾ ਹੈ, ਦੁਗਰੀ, ਅਸੀਂ ਸਾਰੇ ਹੀ ਕਰ ਰਹੇ ਹਾਂ। ਟਾਈਮ ਟੂ ਟਾਈਮ ਦੇਖਣ ਨੂੰ ਤੁਹਾਨੂੰ ਮਿਲੇਗਾ, ਇਹ ਡੇਲੀ ਆਪਰੇਸ਼ਨ ਚੱਲਣਗੇ।
ਸਰ, ਰਿਕਵਰੀ ਦਾ ਕੁਝ ਹੈਗਾ ਜੀ ਕੁਝ?
ਰਿਕਵਰੀ ਹਜੇ ਤੁਹਾਨੂੰ ਲੇਟਰ ਔਨ ਅਸੀਂ ਦੱਸਾਂਗੇ।
ਸਰ, ਜਿਹੜਾ ਇਹਨਾਂ ਨੇ ਕਿਹਾ ਪੂਰੀ ਗਲੀ ਨਸ਼ਾ ਵੇਚਦੀ ਹੈ?
ਨਹੀਂ, ਨਹੀਂ, ਇਹਨਾਂ ਨੇ ਇਹ ਨਹੀਂ ਕਿਹਾ ਗਲੀ ਨਹੀਂ, ਇਹਨਾਂ ਨੇ ਕਿਹਾ ਕਿ ਉਸ ਗਲੀ ਤੋਂ ਲੈ ਕੇ ਇਸ ਗਲੀ ਤੱਕ ਬੰਦੇ ਆਉਂਦੇ ਆ। ਦੇਖੋ, ਉਸ ਗਲੀ ਮੇਂ ਤਾਂ ਇਹ ਬੰਦੇ ਵੀ ਰਹਿੰਦੇ ਆ, ਸ਼ਰੀਫ ਬੰਦੇ ਬਹੁਤ ਰਹਿੰਦੇ ਆ ਇੱਥੇ, ਹਾਲਾਂਕਿ ਇਹ ਤੰਗ ਹੈਗੇ, ਬਟ ਅਸੀਂ ਸਾਰੀ ਟਾਈਮ ਇਨਫੋਰਮੇਸ਼ਨ ਲੈ ਲਈ, ਉਹਨਾਂ ਤੋਂ ਅਸੀਂ ਕਾਰਵਾਈ
ਪੁਰਾਣਾ ਪੁਰਾਣਾ
ਉਹ ਕਹਿੰਦੇ ਪਏ ਆ ਵੀ ਪੁਲਿਸ ਲਗਾਤਾਰ ਸਰਚ ਆਪਰੇਸ਼ਨ ਇਸ ਤਰ੍ਹਾਂ ਰੱਖੇ ਤਾਂ ਲੋਕ ਫੜੇ ਜਾਣਗੇ।
ਬਿਲਕੁਲ ਕੰਟੀਨਿਊ ਰਹਿਣਗੇ। ਤੁਹਾਨੂੰ ਦੇਖੋ, ਤੁਸੀਂ ਨੈਕਸਟ ਟਾਈਮ ਇੱਥੇ ਆਓਗੇ, ਤੁਹਾਨੂੰ ਇੱਥੇ ਕੋਈ ਇੱਕ ਬੰਦਾ ਨਹੀਂ ਮਿਲੂਗਾ ਜਿਹੜਾ ਨਸ਼ਾ ਵੇਚਦਾ ਹੋਵੇ।
ਪੁਰਾਣੇ ਬੰਦੇ ਦਾ ਰਿਕਾਰਡ ਵੀ ਖੰਗਾਲਿਆ ਜਾ ਰਿਹਾ ਉਹਨਾਂ ਘਰਾਂ
ਅਸੀਂ, ਮੈਂ ਕਹਿ ਰਿਹਾ, ਅਸੀਂ 360 ਅਸੀਂ ਵੈਰੀਫਾਈ ਕਰ ਰਹੇ ਹਾਂ, 360 ਅਸੀਂ ਉਹ ਕਰ ਰਹੇ ਹਾਂ, ਐਂਡ ਤੁਸੀਂ ਨੈਕਸਟ ਟਾਈਮ ਇੱਥੇ ਆਓਗੇ, ਤੁਹਾਨੂੰ ਇੱਥੇ ਇਹ ਸ਼ਿਕਾਇਤ ਨਹੀਂ ਮਿਲੇਗੀ।
ਸਰ, ਇੱਕ ਬੁਲਡੋਜ਼ਰ ਜਿਹੜੀ ਕਾਰਵਾਈ ਚੱਲ ਰਹੀ ਹੈ, ਹੁਣ ਤੱਕ ਕਿੰਨੇ ਕੁ ਘਰਾਂ ਦੇ ਵਿੱਚ?
ਅਸੀਂ ਤਕਰੀਬਨ ਤਿੰਨ ਥਾਵਾਂ ਤੇ ਬੁਲਡੋਜ਼ਰ ਦੀ ਕਾਰਵਾਈ ਕਰਵਾਈ ਹੈ, ਹੈਲਪ ਆਫ the civil ਪਰ। ਆਣੇ ਵਾਲੇ ਟਾਈਮ ਮੇਂ ਜਿਹੜੇ ਵੀ ਬੰਦੇ ਇਹੋ ਜਿਹੇ ਕੰਮ 'ਚ ਇਨਵੋਲਵਡ ਹੈ, ਤੁਹਾਨੂੰ ਮੈਕਸਿਮਮ ਇਹੋ ਜਿਹੀ ਕਾਰਵਾਈਆਂ ਦੇਖਣ ਨੂੰ ਮੈਸੇਜ ਇਹੀ ਹੈ ਕਿ ਇਸ ਚੀਜ਼ ਤੋਂ ਮਤਲਬ ਜਿਹੜਾ ਹੈਗਾ ਪੰਜਾਬ ਨੂੰ, ਜਿਹੜਾ ਪੰਜਾਬ ਦੀ ਯੂਥ ਨੂੰ ਇਸ ਚੀਜ਼ ਮੇਂ ਜਿਹੜੇ ਬੰਦੇ ਇਨਵੋਲਵ ਕਰਨ ਦੀ ਕੋਸ਼ਿਸ਼ ਕਰਦੇ, ਜਿਹੜਾ ਉਹਨਾਂ ਦਾ ਫਿਊਚਰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਆਣੇ ਵਾਲੇ ਟਾਈਮ ਮੇਂ ਸਖਤ ਤੋਂ ਸਖਤ ਕਾਰਵਾਈ।
ਮੈਸੇਜ ਕੀ ਦੇਣਾ ਚਾਹੋਗੇ? ਸਰ, ਸੀਐਮ ਸਾਹਿਬ ਨਾਲ ਮੀਟਿੰਗ ਹੋਈ ਹੈ ਕੱਲ੍ਹ, ਉਸ ਮੀਟਿੰਗ ਦੇ ਵਿੱਚ?
ਦੇਖੋ, ਸਾਨੂੰ ਬਿਲਕੁਲ ਕਲੀਅਰ ਡਾਇਰੈਕਸ਼ਨ ਹੈਗੀ ਹੈ, ਇਸਮੇਂ ਸਾਡੇ ਤੋਂ ਕੋਈ ਕਿਸੇ ਦਾ ਪ੍ਰੈਸ਼ਰ ਨਹੀਂ ਹੈਗਾ।
ਸਾਨੂੰ ਬਿਲਕੁਲ ਖੁੱਲ੍ਹੀ ਛੂਟ ਹੈ ਕਿ ਜਿਹੜੇ ਬੰਦੇ ਇਹ ਮਾੜੇ ਕੰਮ 'ਚ ਇਨਵੋਲਵਡ ਹੈ, ਉਹਨਾਂ ਨੂੰ ਠੋਕੋ, ਉਹਨਾਂ ਦੇ ਖਿਲਾਫ ਕਾਰਵਾਈ ਕਰੋ। Thank you so
ਲੱਗਦਾ ਜਲਦੀ ਸਫਾਈ ਹੋ ਜਾਏਗੀ?
ਸੋ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਪੁਲਿਸ ਵੱਲੋਂ ਸਰਚ ਅਭਿਆਨ ਇਸ ਵਕਤ ਜਾਰੀ ਕੀਤਾ ਗਿਆ ਹੈ ਔਰ ਜੋ ਪੁਲਿਸ ਪ੍ਰਸ਼ਾਸਨ ਹੈ ਪੂਰਾ ਇੱਥੇ ਮੌਜੂਦ ਹੈ ਭਾਰੀ ਗਿਣਤੀ ਦੇ ਵਿੱਚ। ਇੱਥੇ ਜੋ ਕਿ ਨਸ਼ੇ ਨੂੰ ਲੈ ਕੇ ਜੋ ਖਬਰਾਂ ਨੇ ਸਾਹਮਣੇ ਆਈਆਂ ਸੀ ਔਰ ਇਸ ਵਕਤ ਜੋ ਕਿ ਪੁਲਿਸ ਪ੍ਰਸ਼ਾਸਨ ਇੱਥੇ ਭਾਰੀ ਗਿਣਤੀ ਦੇ ਵਿੱਚ ਮੌਜੂਦ ਦਿਖਾਈ ਦੇ ਰਿਹਾ ਹੈ। ਸੋ ਇਸ ਵਕਤ ਪੁਲਿਸ ਦੀ ਜੋ ਕਿ ਗੱਲਬਾਤ ਹੈ ਲੋਕਾਂ ਦੇ ਨਾਲ ਕੀਤੀ ਜਾ ਰਹੀ ਪਈ ਹੈ। ਲੋਕਾਂ ਦੇ ਵੱਲੋਂ ਜੋ ਕਿ ਇਹ ਗੱਲ ਕਹੀ ਗਈ ਸੀ ਕਿ ਨਸ਼ਾ ਵੇਚਿਆ ਜਾ ਰਿਹਾ ਹੈ ਔਰ ਇਸ ਵਕਤ ਜੋ ਕਿ ਸੀਪੀ ਸਾਹਿਬ ਦੇ ਨਾਲ ਗੱਲਬਾਤ ਕਰ ਰਹੇ ਨੇ ਲੋਕ, ਜਿਨ੍ਹਾਂ ਦਾ ਕਹਿਣਾ ਹੈ ਕਿ ਜੋ ਇਸ ਗਲੀ ਦੇ ਵਿੱਚ ਨਸ਼ਾ ਵੇਚਣ ਵਾਲੇ ਕੁਝ ਲੋਕ ਨੇ ਜੋ ਕਿ ਤੰਗ ਕਰਦੇ ਨੇ ਔਰ ਪੁਲਿਸ ਦੇ ਵੱਲੋਂ ਜੋ ਕਿ ਇਸ ਵਕਤ ਲੋਕਾਂ ਨੂੰ ਜੋ ਗੱਲਬਾਤ ਕਰਕੇ ਜੋ ਕਿ ਇਹ ਸਮਝਾਇਆ ਜਾ ਰਿਹਾ ਹੈ ਕਿ ਹੁਣ ਜੋ ਕਿ ਅਜਿਹੀਆਂ ਕਾਰਵਾਈਆਂ ਨਹੀਂ ਹੋਣਗੀਆਂ। ਉਹ ਗੱਲਬਾਤ ਕਰਦੇ ਹੋਏ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਭਾਰੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ। ਸਰਚ ਅਭਿਆਨ ਜਾਰੀ ਕੀਤਾ ਗਿਆ ਸੀ ਜਿਸ ਦੇ ਵਿੱਚ ਕਿ ਜੋ ਨਸ਼ੇ ਦੀ ਜੋ ਕਹਿ ਸਕਦੇ ਆ ਕਿ ਮੌਜੂਦਗੀ ਇੱਥੇ ਜੋ ਦੱਸੀ ਗਈ ਸੀ ਕਿ ਇਸ ਸਥਾਨ ਦੇ ਉੱਤੇ, ਜਗ੍ਹਾ ਦੇ ਉੱਤੇ, ਇਸ ਮੁਹੱਲੇ ਦੇ ਵਿੱਚ ਨਸ਼ਾ ਵੇਚਿਆ ਜਾ ਰਿਹਾ ਸੀ ਔਰ ਜੋ ਲੋਕ ਜੋ ਰੋਕਦੇ ਸੀ, ਲੋਕਾਂ ਦੇ ਨਾਲ ਧੱਕਾ ਕੀਤਾ ਜਾਂਦਾ ਸੀ, ਲੋਕਾਂ ਨੂੰ ਜੋ ਕਿ ਡਰਾਇਆ ਧਮਕਾਇਆ ਜਾਂਦਾ ਸੀ ਤਸਕਰਾਂ ਦੇ ਵੱਲੋਂ, ਪਰ ਹੁਣ ਅਜਿਹਾ ਨਹੀਂ ਹੈ। ਇਸ ਵਕਤ ਜੋ ਕਿ ਜੋ ਪੁਲਿਸ ਦੇ ਵੱਲੋਂ ਇੱਥੇ ਸਰਚ ਅਭਿਆਨ ਚਲਾਇਆ ਗਿਆ ਵਾ, ਸਰਚ ਅਭਿਆਨ ਦੇ ਦੌਰਾਨ ਲੋਕ ਹੈ ਜੋ ਸਾਹਮਣੇ ਆ ਕੇ ਗੱਲਬਾਤ ਕਰਦੇ ਹੋਏ ਵੀ ਦਿਖਾਈ ਦੇ ਰਹੇ ਨੇ। ਇਸ ਵਕਤ ਸੀਪੀ ਸਾਹਿਬ ਮੌਜੂਦ ਨੇ, ਉਹਨਾਂ ਨਾਲ ਲੋਕ ਗੱਲਬਾਤ ਕਰ ਰਹੇ ਨੇ ਔਰ ਜੋ ਕਿ ਤਕਲੀਫ ਹੈ ਇੱਥੇ ਜੋ ਨਸ਼ਾ ਤਸਕਰਾਂ ਦੀ ਜੋ ਸ਼ਿਕਾਇਤ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਜੋ ਸਿੱਧੇ ਤੌਰ ਤੇ ਸੁਣੀ ਜਾ ਰਹੀ ਹੈ ਕਿ ਆਮ ਲੋਕ ਜੋ ਸਾਹਮਣੇ ਆਉਂਦੇ ਹੋਏ ਹੁਣ ਦਿਖਾਈ ਦੇ ਰਹੇ ਨੇ। ਇਸ ਜੋ ਕਹਿ ਸਕਦੇ ਹਾਂ ਡਰੱਗਸ ਦੇ ਖਿਲਾਫ ਜੋ ਵਾਰ ਹੈ ਜੋ ਮਾਨ ਸਰਕਾਰ ਦੇ ਵੱਲੋਂ ਐਲਾਨੀ ਗਈ ਹੈ, ਜੋ ਹੁਣ ਵਾਰ ਹੈ, ਕਲੀਅਰਲੀ ਦੇਖ ਸਕਦੇ ਹੋ ਕਿ ਆਮ ਲੋਕ ਵੀ ਇਸ ਦੇ ਵਿੱਚ ਸਾਥ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਆਮ ਲੋਕ ਵੀ ਹੁਣ ਸਾਹਮਣੇ ਆ ਰਹੇ ਨੇ ਔਰ ਜੋ ਪੁਲਿਸ ਪ੍ਰਸ਼ਾਸਨ ਦਾ ਸਾਥ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਔਰ ਇਸ ਵਕਤ ਦੇਖ ਸਕਦੇ ਹੋ ਕਿ ਆਮ ਲੋਕਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ, ਮੁਹੱਲਾ ਨਿਵਾਸੀਆਂ ਦੇ ਨਾਲ ਗੱਲਬਾਤ ਹੋ ਰਹੀ ਹੈ ਔਰ ਇਹ ਗੱਲ ਦੇਖਣ ਨੂੰ ਮਿਲ ਰਹੀ ਹੈ ਕਿ ਲੋਕ ਨੇ ਜੋ ਖੁਦ ਸਾਹਮਣੇ ਆ ਕੇ ਜੋ ਇਹ ਗੱਲ ਕਹਿ ਰਹੇ ਨੇ। ਔਰ ਦੇਖ ਸਕਦੇ ਹੋ ਕਿ ਇਸ ਵਕਤ ਜੋ ਬਿਲਕੁਲ ਜੋ ਇਹ ਗੱਲ ਸਾਫ਼ ਕੀਤੀ ਜਾ ਰਹੀ ਹੈ ਕਿ ਦੁਬਾਰਾ ਇਸ ਇਲਾਕੇ ਤੋਂ ਕੋਈ ਕੰਪਲੇਂਟ ਹੈ ਜੋ ਨਹੀਂ ਆਣੀ ਚਾਹੀਦੀ ਹੈ। ਔਰ ਜੋ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਪ੍ਰਸ਼ਾਸਨ ਮੌਜੂਦ ਹੈ ਔਰ ਗੱਲ ਲੈ ਜੋ ਸਿੱਧੇ ਤੌਰ ਤੇ ਮੁਹੱਲਾ ਨਿਵਾਸੀਆਂ ਦੇ ਨਾਲ ਕੀਤੀ ਜਾ ਰਹੀ ਹੈ ਔਰ ਸ਼ਿਕਾਇਤ ਹੈ ਜੋ ਉਹਨਾਂ ਦੀ ਸਿੱਧੇ ਤੌਰ ਤੇ ਇਸ ਵਕਤ ਸੁਣੀ ਜਾ ਰਹੀ ਪਈ ਹੈ। ਸੋ ਸੀਪੀ ਸਾਹਿਬ ਜੋ ਖੁਦ ਸ਼ਿਕਾਇਤ ਸੁਣ ਰਹੇ ਨੇ ਔਰ ਜੋ ਇਸ ਗਲੀ ਦੇ ਵਿੱਚ ਕੁਝ ਕੁ ਲੋਕਾਂ ਨੂੰ ਛੱਡ ਕੇ ਜੋ ਕਿ ਜੋ ਕੁਝ ਕੁ ਲੋਕ ਹੀ ਹੈ ਜੋ ਅਜਿਹਾ ਜੋ ਗੰਦਾ ਕੰਮ ਕਰਦੇ ਨੇ, ਤਸਕਰੀ ਦੇ ਵਿੱਚ ਇਨਵੋਲਵ ਨੇ, ਪਰ ਵਧੇਰੇ ਲੋਕ ਹੈ ਜੋ ਸ਼ਰੀਫ ਲੋਕ ਹੈ ਉਹਨਾਂ ਨੂੰ ਵੀ ਇਸ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਵਾ, ਕਿਉਂਕਿ ਕੁਝ ਕਹਿ ਸਕਦੇ ਹਾਂ ਕਿ ਕੁਝ ਗਲਤ ਲੋਕਾਂ ਦੇ ਕਰਕੇ ਸਾਰੇ ਹੀ ਲੋਕ ਗਲਤ ਜੋ ਮੰਨ ਲਿੱਤੇ ਜਾਂਦੇ ਨੇ, ਪਰ ਅਜਿਹਾ ਬਿਲਕੁਲ ਵੀ ਨਹੀਂ ਹੈ। ਲੋਕ ਖੁਦ ਸਾਹਮਣੇ ਆ ਰਹੇ ਨੇ, ਖੁਦ ਸਾਹਮਣੇ ਆ ਕੇ ਜੋ ਹੁਣ ਸਰਕਾਰ ਦਾ ਸਾਥ ਦੇ ਰਹੇ ਨੇ, ਪ੍ਰਸ਼ਾਸਨ ਦਾ ਸਾਥ ਦੇ ਰਹੇ ਨੇ।
ਸੋ ਇਸ ਵਕਤ ਤੁਹਾਡੇ ਸਾਹਮਣੇ ਜੋ ਕਿ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਇੱਥੇ ਜੋ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ ਹੈ ਔਰ ਜੋ ਜਾਂਚ ਵੀ ਹੋਈ ਹੈ, ਜਿਸ ਦੇ ਵਿੱਚ ਕਿ ਲੋਕ ਹੈ ਜੋ ਸਾਹਮਣੇ ਆਏ ਨੇ। ਸਰਕਾਰ ਦਾ ਜੋ ਐਲਾਨ ਹੈ, ਜੋ ਜੰਗ ਦਾ ਕੀਤਾ ਗਿਆ ਨਸ਼ਿਆਂ ਦੇ ਖਿਲਾਫ, ਉਸ ਦੇ ਵਿੱਚ ਲੋਕ ਵੀ ਹੁਣ ਸਮਰਥਨ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਲੋਕਾਂ ਦੇ ਵੱਲੋਂ ਜੋ ਪੁਲਿਸ ਪ੍ਰਸ਼ਾਸਨ ਦੇ ਨਾਲ, ਸੀਪੀ ਸਾਹਿਬ ਦੇ ਨਾਲ ਗੱਲਬਾਤ ਕੀਤੀ ਅਤੇ ਜੋ ਸ਼ਿਕਾਇਤ ਦਿੱਤੀ ਗਈ ਹੈ ਔਰ ਸੀਪੀ ਸਾਹਿਬ ਦੇ ਵੱਲੋਂ ਸਾਫ਼ ਕਹਿ ਦਿੱਤਾ ਗਿਆ ਹੈ ਕਿ ਇਸ ਇਲਾਕੇ ਦੇ ਵਿੱਚ ਹੁਣ ਜੇਕਰ ਕੋਈ ਦੁਬਾਰਾ ਸ਼ਿਕਾਇਤ ਆਂਦੀ ਹੈ ਤਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਦਾ ਜੋ ਕਿ ਗਲਤੀ ਦਾ ਖਮਿਆਜ਼ਾ ਭੁਗਤਣਾ ਪਵੇਗਾ, ਯਾਨੀ ਕਿ ਹੁਣ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਔਰ ਦੇਖ ਸਕਦੇ ਹੋ ਕਿ ਜੋ ਗੱਡੀਆਂ ਦੀ ਚੈਕਿੰਗ ਵੀ ਇਸ ਵਕਤ ਕੀਤੀ ਜਾ ਰਹੀ ਪਈ ਹੈ ਔਰ ਰੋਕ ਰੋਕ ਕੇ ਲੋਕਾਂ ਨੂੰ ਇੱਥੇ ਜੋ ਬਾਰ-ਬਾਰ ਇਹ ਚੈਕਿੰਗ ਕੀਤੀ ਜਾਂਦੀ ਹੈ ਕਿ ਜੋ ਕਿਸੇ ਕੋਲ ਕੋਈ ਕਿਸੇ ਤਰੀਕੇ ਦਾ ਕੋਈ ਨਸ਼ੀਲਾ ਪਦਾਰਥ ਤਾਂ ਨਹੀਂ ਹੈ। ਲੋਕਾਂ ਨੂੰ ਇਸ ਵਕਤ ਕਹਿ ਸਕਦੇ ਹਾਂ ਕਿ ਐਕਸ਼ਨ ਮੋਡ ਹੈ ਸਰਕਾਰ ਦਾ ਦਿਖਾਈ ਦੇ ਰਿਹਾ ਹੈ, ਨਸ਼ਿਆਂ ਦੇ ਖਿਲਾਫ ਜੰਗ ਇਸ ਵਕਤ ਦਿਖਾਈ ਦੇ ਰਹੀ ਹੈ। ਔਰ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸੀਪੀ ਸਾਹਿਬ ਨੇ ਲੋਕਾਂ ਦੇ ਨਾਲ, ਆਮ ਲੋਕਾਂ ਦੇ ਨਾਲ, ਮਹੱਲੇਦਾਰਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਜੋ ਇਹ ਗੱਲ ਸਾਫ਼ ਕਰ ਦਿੱਤੀ ਗਈ ਹੈ ਕਿ ਹੁਣ ਨਸ਼ਾ ਵੈ ਪੰਜਾਬ ਦੇ ਵਿੱਚ ਕੋਹੜ ਹੈ ਨਸ਼ੇ ਦਾ, ਰਹਿਣ ਨਹੀਂ ਦਿੱਤਾ ਜਾਵੇਗਾ। ਔਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਇਜਾਜ਼ਤ, ਧੰਨਵਾਦ।